ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਹੈ, ਘਰੇਲੂ ਝੋਟੀ ਆ ਬਾਈ ਦੀ। ਇੱਕ ਨਾਗ ਜਿਹੜਾ ਸਾਹਮਣੇ ਸਕਰੀਨ ਤੇ ਆਪਾਂ ਦੇਖਦੇ ਪਏ ਸੇਲ ਆ, ਤੇ ਬਾਕੀ ਤਿੰਨ ਚਾਰ ਨਾਗ ਘਰ ਹੋਰ ਰੱਖੇ ਹੋਏ ਆ। ਇਹਨਾਂ ਦੇ ਵਿੱਚੋਂ ਸਿਰਫ ਫਿਲਹਾਲ ਇੱਕ ਝੋਟੀ ਸੇਲ ਆ। ਡਿਟੇਲ ਇਹਦੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ। ਵੀਰੇ ਨਾਮ ਅਵਤਾਰ ਸਿੰਘ ਢਿੱਲੋਂ,
ਨਾਮ ਅਵਤਾਰ ਸਿੰਘ, ਪਿੰਡ ਆ ਗਿਆ ਆਪਣਾ, ਜ਼ਿਲ੍ਹਾ ਬਰਨਾਲਾ ਪੈ ਗਿਆ ਹਨਾ।
ਪਿੰਡ ਸਪਾਲਟਨ। ਮੇਰੇ ਡੈਡੀ ਦਾ ਨਾਮ ਅਵਤਾਰ ਸਿੰਘ,
ਠੀਕ ਹੈ, ਇਹ ਬਿਲਕੁਲ ਕੋਟ ਦੁੰਨੇ ਦੇ ਨਾਲ ਆ ਗਿਆ ਨਾ ਪਿੰਡ।
ਉਹ ਮੇਰੇ ਨਾਲ।
ਠੀਕ ਹੈ, ਮੋਬਾਈਲ ਨੰਬਰ ਆਪਣਾ
ਅਠਾਨਵੇਂ ਸੱਤ ਸੌ ਸਤਾਈ ਸੰਤਾਲੀ ਨੌ ਸੰਤਾਲੀ
ਅਠਾਨਵੇਂ ਸੱਤ ਸੌ ਸਤਾਈ
ਸੰਤਾਲੀ ਨੌ ਸੰਤਾਲੀ
ਸੰਤਾਲੀ ਨੌ ਸੌ ਸੰਤਾਲੀ।
ਸੰਤਾਲੀ।
ਜਿਹੜੇ ਆਪਾਂ ਝੋਟੀ ਦੇਖੀ ਜਾਂਦੇ ਹਾਂ, ਸੂਆ ਇਸ ਵਾਰ ਕਿਹੜਾ ਸੂੰਦੀ ਹੈ ਜੀ?
ਦੂਜਾ ਸੂਆ ਵੀਰੇ।
ਦੂਜਾ ਸੂਆ, ਘਰ ਦੀ ਜਾਂ ਬੜੀ ਆਪਣੀ ਹਨਾ।
ਘਰ ਦੀ।
ਠੀਕ ਹੈ, ਇਹ ਆਪ ਤਾਂ ਨਹੀਂ ਪਤਾ ਕਿਹੜੇ ਟੀਕੇ ਦੀ ਹੈ।
ਨਹੀਂ, ਪੀ ਚਾਰ ਸੌ ਤਰਾਸੀ ਹੈ ਵੀਰੇ।
ਪੀ ਸੀ ਚਾਰ ਸੌ ਤਿਰਾਸੀ ਐਚ ਐਲ ਡੀ ਦਾ ਸੀਮਨ ਆ ਜਿਹੜਾ, ਉਹਦੀ ਇਹ ਆ ਗਈ ਝੋਟੀ।
ਹਾਂਜੀ। ਹਾਂ,
ਠੀਕ ਹੈ, ਤੇ ਅੱਗੇ ਹੁਣ ਕਿਹੜਾ ਸੀਮਨ ਲੱਗਿਆ ਜੇ?
ਗੱਬਰ ਵੀਰੇ, ਗੱਬਰ ਐਚ ਐਸ ਬੀ।
ਕਿਹੜਾ? ਐਚ ਐਸ ਬੀ ਸਾਂਸੀ ਵਾਲਾ, ਉਹਦਾ ਗੱਬਰ ਦਾ ਲੱਗਿਆ ਹੋਇਆ ਸੀਮਨ।
ਹਾਂਜੀ।
ਤੇ ਅੱਜ ਦਿਨ ਕਿੰਨੇ ਕੁ ਰਹਿੰਦੇ ਆ ਸੂਣ ਦੇ ਇਹਦੇ?
ਇਹ ਛੇ ਸੱਤ ਦਿਨ ਲੈ ਜੂਗੀ।
ਠੀਕ ਹੈ, ਲਗਭਗ ਮੰਨੀਏ ਹਫ਼ਤਾ ਕੁ ਸੂਣ 'ਚ ਇਹਦਾ ਬਾਕੀ ਪਿਆ।
ਬਾਕੀ
ਤੇ ਪਹਿਲੇ ਸੂਏ ਆਪਾਂ ਦੁੱਧ ਇਹਦਾ ਕਿੰਨਾ ਕੁ ਚੋਲਿਆ?
ਬਾਰਾਂ ਲੀਟਰ ਵੀਰੇ।
ਬਾਰਾਂ ਲੀਟਰ ਕਹਿਣ ਨੂੰ ਕਿ ਤੇਰਾਂ ਚੌਦਾਂ, ਪਰ ਬਾਰਾਂ ਲੀਟਰ ਆਪਾਂ ਠੰਡਾ ਚੋਇਆ ਇਹਦਾ।
ਨਾ ਨਾ ਵੀਰੇ, ਐਵੇਂ ਨਾ ਬਾਰਾਂ।
ਅੰਦਾਜ਼ਾ ਯਾਰ ਕਿ ਪਰ ਨਾਲ ਤਾਂ ਸਰ ਦੂਜੇ ਸੂਏ ਨੂੰ ਪਸ਼ੂ ਭਰ ਵੀ ਜਾਂਦਾ ਹਨਾ। ਤੇ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਪਹਿਲਾਂ ਵੀਰੇ ਖੀਰੀ ਸੂਈ ਸੀ ਬਾਰਾਂ ਲੀਟਰ, ਤੇ ਹੁਣ ਇਹ ਚਾਰ ਦੰਦ ਹੈ, ਛੇਵੇਂ ਦੰਦ ਨੇ ਕੱਢੇ ਹੋਏ ਮਾੜੇ ਮਾੜੇ।
ਠੀਕ ਹੈ, ਠੀਕ ਹੈ, ਪਹਿਲੇ ਸੂਏ ਸੂਈ ਸੀ ਖੀਰੀ, ਫਿਰ ਮੰਨ ਕੇ ਚੱਲ ਥੋੜ੍ਹਾ ਲੇਟ ਕਰਕੇ ਗੱਭਣ ਕਰਾਈਏ ਫਿਰ, ਹੈਂ
ਹਾਂ ਹਾਂ ਵੀਰੇ, ਥੋੜ੍ਹਾ ਜਿਹਾ।
ਪੰਜ ਚਾਰ ਮਹੀਨੇ ਚੋ ਕੇ।
ਹਾਂ, ਚਾਰ ਮਹੀਨੇ ਚ ਹੋ ਗਏ।
ਠੀਕ ਹੈ, ਗੱਬਰ ਦੇ ਸੀਮਨ ਤੋਂ ਗੱਭਣ ਤੇ ਹਫ਼ਤਾ ਕੁ ਬਾਕੀ ਆ। ਅੰਦਾਜ਼ਾ ਜੇ ਐਤਕੀ ਵੀ ਕਿੰਨੇ ਕੁ ਦੁੱਧ ਚੱਲ ਜੂਗੀ ਇਹ?
ਅੰਦਾਜ਼ਾ ਵੀਰੇ ਦੁੱਧ ਸੇਵਾ ਦਾ ਹੁੰਦਾ ਹੈ ਨਾ, ਆਪਾਂ ਐਵੇਂ ਕਹੀਏ ਨਾ ਵੀ।
ਠੀਕ ਹੈ, ਵੀ ਪਰ ਬਾਰਾਂ ਕੱਢਿਆ ਵੀ ਕਿਲੋ ਦੋ ਕਿਲੋ ਵਧਣ ਦੀ ਕਪੈਸਿਟੀ ਹੈਗੀ ਹੈ।
ਹਾਂ, ਚੌਦਾਂ ਚੌਦਾਂ ਤੋਂ ਪਲੱਸ ਦੇਊਗੀ ਵੀਰੇ।
ਮੰਨ ਕੇ ਜਿਹੜੇ ਵੀ ਤੇਰਾਂ ਕਿਲੋ ਵਾਲੀ ਜੱਟ ਸੌਦਾ ਜਿਹਾ ਹੈਗੀ ਆ।
ਨਾ ਨਾ, ਚੌਦਾਂ ਤੋਂ ਵੀਰੇ ਆਰਾਮ ਨਾਲ, ਆਪਣੇ ਕੋਲ ਹੈ ਨਹੀਂ ਇਦੂ ਘੱਟ ਵਾਲੀ ਕੋਈ ਮੱਝ ਹੀ ਨਹੀਂ ਆਪਾਂ ਕੋਲ ਦੇਖੀ ਆ ਸਾਰੇ ਆ।
ਠੀਕ ਹੈ, ਦੂਜੇ ਸੂਏ ਨੂੰ ਝੋਟੀ ਆਪਣੀ ਚੌਦਾਂ ਕਿਲੋ ਵਾਲੀ ਤਿਆਰ ਹੋ ਜਾਂਦੀ ਆ।
ਹਾਂਜੀ।
ਤੇ ਰੇਟ ਬਾਜ਼ਾਰ ਇਹਦਾ ਕੀ ਹੋਊਗਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ।
ਜਮਾਂ ਜਾਇਜ਼।
ਠੀਕ ਹੈ, ਤੇ ਚੋਣ ਚਬਾ ਧਾਰਾਂ ਧੁਰਾਂ ਦੀ ਧੋਰੀ ਬਾਹਰ ਨੂੰ।
ਓਕੇ ਵੀਰੇ, ਕੋਈ ਭਾਰ ਪੁੱਠੇ ਦਾ ਕੁਛ ਨਹੀਂ ਵੀਰੇ।
ਠੀਕ ਹੈ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ। ਸੋ ਦੂਜਾ ਸੂਆ, ਸਿੰਗ ਮੂੰਹ ਮੱਥਾ ਦੇਖੋ ਤੇ ਬਾਕੀ ਲੇਵਾ ਦੇਖੋ, ਲੇਵੇ ਦੀ ਪੂਰੀ ਸਾਫ ਸੁਥਰੀ ਆ। ਤੇ ਮੇਨ ਗੱਲ ਆਪਾਂ ਦੇਖੀਏ ਰਾਜੀ ਸੰਮੀ ਬੜੀ ਇੱਧਰ ਬਾਹਰ ਨੂੰ ਤੁਰਦੀ। ਪੀ ਸੀ ਚਾਰ ਸੌ ਤਿਰਾਸੀ ਜਿਹੜਾ ਐਚ ਐਲ ਡੀ ਬੀ ਦਾ ਸਾਹਣ ਆ, ਉਸ ਦੀ ਖੁਦ ਆਪ ਆ। ਅੱਗੇ ਐਚ ਐਸ ਬੀ ਸਾਂਸੀਆਂ ਵਾਲੇ ਦੇ ਸਾਹਣ ਦਾ ਸੀਮਨ ਮਿੰਕ ਦਾ, ਗੱਬਰ ਦਾ ਇਹਦੇ ਸੀਮਨ ਲੱਗਿਆ ਹੋਇਆ। ਸੋ ਕੱਦ ਕਾਠ ਵਗੈਰਾ ਦੇਖੋ ਤੇ ਲੇਵਾ ਵਗੈਰਾ ਦੇਖੋ ਰੇਟ ਤੋਂ ਸੋਹਣਾ ਸਾਫ ਸੁਥਰਾ, ਪੂਰੀ ਰਾਜੀ ਸੰਮੀ ਪਲੀ ਵੀ ਤੇ ਅੱਗੇ ਪਿੱਛੇ ਦਾ ਹਵਾਨਾ। ਤੇ ਬਾਕੀ ਠੰਡੀ ਸੀਲ ਆਪਾਂ ਦੇਖੀਏ ਵੀਰੇ ਪੂਰੀ ਆ ਹਨਾ।
ਹਾਂ ਵੀਰੇ।
ਜਿਵੇਂ ਮਰਜ਼ੀ ਮੰਨ ਕੇ ਚੱਲੋ, ਚਾਹੇ ਦੋ ਜਣੇ ਬਹਿ ਕੇ ਚੋਲੇ, ਮੇਰੇ ਹਿਸਾਬ ਨਾਲ ਜਿਵੇਂ ਆਪਾਂ ਹੱਥ ਫੇਰਦੇ ਪਏ ਆ, ਪਰ ਇਹ ਹੱਥ ਲੱਤ ਨਹੀਂ ਜਗਦੀ ਜਿਵੇਂ।
ਤੋਰ ਦੇ ਲੰਬੀ ਹੋਰ। ਸੋ ਵੀਰੋ, ਪਲੀ ਪੁਲੀ ਵੀ ਦੇਖੋ ਝੋਟੀ, ਫੁੱਲ ਸਾਈਜ਼ ਆ, ਬਿਊਟੀ ਵਗੈਰਾ ਵੀ ਪੂਰੀ ਫੁੱਲ ਆ ਤੇ ਪਲੀ ਪੁਲੀ ਵੀ ਬਹੁਤ ਜ਼ਿਆਦਾ। ਦੂਜਾ ਸੂਆ ਸੂਣ ਦੇ ਵਿੱਚ ਝੋਟੀ ਦਾ ਇੱਕ ਹਫਤਾ ਬਾਕੀ ਪਿਆ ਤੇ ਬਾਡੀ ਸਟਰਕਚਰ ਵਾਲੇ ਪਾਸੇ ਦੇਖੀਏ ਫੁੱਲ ਰਾਜੀ ਸੰਮੀ ਪਲੀ ਵੀ, ਕੇਅਰ ਵਾਲਾ ਬੰਦਾ ਚਾਹੀਦਾ। ਤੇਰਾਂ ਚੌਦਾਂ ਕਿਲੋ ਦੁੱਧ ਨਾਰਮਲ ਝੋਟੀ ਪਾਉਣ ਵਾਲੀ ਹੈਗੀ ਆ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਜੈਨੂਅਨ ਹੋਊ ਇਹਦਾ। ਤੇ ਨੰਬਰ ਬੋਲ ਦਿਓ ਬਾਈ ਦੁਬਾਰੇ ਆਪਣਾ।
ਅਠਾਨਵੇਂ ਸੱਤ ਸੌ ਸਤਾਈ ਸੰਤਾਲੀ ਨੌ ਸੰਤਾਲੀ।
ਪਿੰਡ ਅਸਪਾਲ ਕਲਾਂ, ਜ਼ਿਲ੍ਹਾ ਬਰਨਾਲਾ ਪੈ ਗਿਆ। ਸੋ ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ।